ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਵੀਡੀਓ ਪਾ ਰਹੇ ਹਾਂ ਸੋਨਾਲੀਕਾ 750 DC tractor, ਪਿੰਡ ਮਹਿਰਾਜ ਦੇ ਵਿੱਚ ਵਿਕਾਊ ਖੜਾ, ਹਰਿਆਣਾ ਨੰਬਰ ਆ। ਦੇਖੋ, ਕੰਡੀਸ਼ਨ ਦੇਖੋ ਤੁਸੀਂ ਟਰੈਕਟਰ ਦੀ। ਟਾਇਰ ਹੈਗੇ 80 ਪੈਸੇ ਵਾਂਗੂ, 85, JK company ਦੇ ਟਾਇਰ ਆ। ਛਤਰੀ ਹੁੱਡ ਲੱਗਿਆ ਹੋਇਆ, ਡੰਡਾ ਫੱਟੀ ਨਾਲ ਹੈ। ਦੇਖੋ, 2002 Model tractor ਹੈ ਇਹ, 2002। ਤੇ 2,30,000 ਰੁਪਈਆ ਇਸ ਟਰੈਕਟਰ ਦਾ ਮੁੱਲ ਕਰਿਆ ਗਿਆ। ਨੰਬਰ ਮੈਂ ਉੱਤੇ ਪਾ ਦੂੰਗਾ, ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ।